ਜੇ ਤੁਹਾਨੂੰ ਵੀ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਹੈ ਤਾਂ ਇਹ ਵੀਡੀਓ ਹੈ ਤੁਹਾਡੇ ਲਈ। ਆਓ ਜਾਣੀਏ ਕਿਵੇਂ PRP injection ਦੇ ਨਾਲ ਗੋਡਿਆਂ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਸਾਹਿਬ, PRP ਕੀ ਹੁੰਦਾ ਹੈ?
PRP platelet rich plasma ਹੁੰਦਾ। ਇਹ ਆਪਾਂ ਪੇਸ਼ੈਂਟ ਦੇ ਬਲੱਡ ਚੋਂ ਕੁਝ ਬਲੱਡ ਲੈਂਦੇ ਹਾਂ ਤੇ ਉਹਨੂੰ ਆਪਾਂ ਮਸ਼ੀਨ 'ਚ ਪ੍ਰੋਸੈਸ ਕਰਕੇ PRP ਬਣਾਉਂਦੇ ਹਾਂ।
ਤੇ ਇਹ ਕਾਹਦੇ ਲਈ ਯੂਜ਼ ਹੁੰਦਾ ਹੈ?
ਇਹ ਕਾਫੀ ਚੀਜ਼ਾਂ ਲਈ ਯੂਜ਼ ਹੁੰਦਾ, ਬਟ ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਨੀ ਆਸਟੀਓਆਰਥਰਾਈਟਿਸ ਲਈ ਯੂਜ਼ ਹੁੰਦਾ।
ਤੇ ਡਾਕਟਰ ਸਾਹਿਬ, ਇਹ ਆਰਥਰਾਈਟਿਸ ਦੇ ਸਾਰੇ ਪੇਸ਼ੈਂਟਸ ਨੂੰ ਦੇ ਸਕਦੇ ਆ?
ਨਹੀਂ, ਇਹ ਸਾਰਿਆਂ ਲਈ ਨਹੀਂ ਹੈ। ਇਹ ਤੇ ਡਿਪੈਂਡ ਕਰਦਾ ਕਿ ਆਰਥਰਾਈਟਿਸ ਤੇ ਤੁਹਾਡੀ ਕਿਹੜੀ ਸਟੇਜ ਹੈਗੀ ਹੈ। ਜੇ ਤਾਂ ਸ਼ੁਰੂਆਤੀ ਜਾਂ ਅਰਲੀ ਸਟੇਜ ਹੈ, ਉਹਦੇ 'ਚ ਆਪਾਂ ਕੁਝ ਚੀਜ਼ਾਂ ਕਰ ਸਕਦੇ, ਜਿਵੇਂ ਫਿਜ਼ੀਓਥੈਰੇਪੀ ਹੋ ਗਿਆ, ਲਾਈਫ ਸਟਾਈਲ ਮੋਡੀਫਿਕੇਸ਼ਨਸ ਹੋ ਗਈਆਂ, ਐਕਸਰਸਾਈਜ਼ ਹੋ ਗਿਆ ਤੇ ਡਾਈਟ ਹੋ ਗਈ, ਇਹ ਚਾਰ ਚੀਜ਼ਾਂ ਇੰਕਲੂਡ ਕਰਦੇ ਹਾਂ। ਜੇ ਐਡਵਾਂਸ ਸਟੇਜ ਹੋਵੇ, ਉਹਦੇ 'ਚ ਆਪਾਂ ਟੀਕਿਆਂ ਜਾਂ ਰਿਪਲੇਸਮੈਂਟ ਲਈ ਆਪਾਂ ਸੁਜੈਸਟ ਕਰਦੇ ਹਾਂ। ਕੁਝ ਸਬਸੈਟ ਆਫ ਪੇਸ਼ੈਂਟਸ ਹੁੰਦੇ ਆ ਜਿਹੜੇ ਅਰਲੀ ਤੇ ਐਡਵਾਂਸ ਦੇ ਵਿੱਚ ਹੁੰਦੇ ਆ, ਜਿਹੜੇ ਇਸ ਕੈਟਾਗਰੀ 'ਚ ਫਾਲ ਕਰਦੇ ਕਿ ਜਿਸ 'ਚ ਆਪਾਂ PRP injection ਲਾ ਕੇ ਵੀ ਗੋਡਿਆਂ ਦੀ ਲਾਈਫ ਵਧਾ ਸਕਦੇ ਹਾਂ ਤੇ ਰਿਪਲੇਸਮੈਂਟ ਤੋਂ ਬਚ ਸਕਦੇ ਹਾਂ।